ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਤੇ ਅੱਜ ਦੀ ਵੀਡੀਓ ਜੀ ਜਿਹੜੇ ਆਪਣੇ ਘੋੜਾ ਰੱਖਣ ਦੇ ਸ਼ੌਕੀਨ ਆ ਬਾਈ, ਉਹਨਾਂ ਲਈ ਲੈ ਕੇ ਆਏ ਆ। ਆਪਾਂ ਪਹੁੰਚੇ ਆ ਮਾਧੋਪੁਰ ਜਲੰਧਰ ਤੇ ਫਗਵਾੜਾ ਰੋਡ ਤੇ ਸਥਿਤ ਪਿੰਡ 'ਚ ਜੇ ਆਰ ਸਟੱਡ ਫਾਰਮ ਤੇ। ਬਾਈ ਸਾਡੇ ਨਾਲ ਰੋਬੀ ਧਾਲੀਵਾਲ ਆ ਤੇ ਉਹਨਾਂ ਦੇ ਖੂਹ ਤੇ ਖੜੇ ਆ। ਇਹ ਬਾਈ ਦਾ ਘੋੜਾ। ਬਾਈ, ਕੀ ਨਾਂ ਪਹਿਲਾਂ ਤਾਂ ਇਹ ਦੱਸੋ ਇਹਦਾ ਜੀ।
ਘੋੜੇ ਦਾ ਨਾਂ ਤਾਂ ਕੋਈ ਨਹੀਂ ਉਹਦਾ ਰੱਖਿਆ ਜੀ ਆਪਾਂ।
ਰੱਖਿਆ ਨਹੀਂ ਉਦਾਂ ਨਾ ਆਪਣੇ ਸ਼ੌਂਕ ਦਾ?
ਹਾਂਜੀ ਹਾਂਜੀ, ਹਾਂ, ਉਹਦਾ ਸਿੰਧੀ ਘੋੜਾ।
ਅੱਛਾ, ਉਹਦਾ ਸਿੰਧੀ ਘੋੜਾ ਆ।
ਹਾਂਜੀ ਹਾਂਜੀ।
ਤੇ ਬਾਈ ਹੁਣਾਂ ਕੋ ਸਿੰਧੀ ਘੋੜਾ ਆ, ਇਹ ਸੇਲ ਕਰਨਾ ਆ। ਤੇ ਬਾਈ ਜੀ, ਇੱਕ ਤਾਂ ਇਹਦੀਆਂ ਖੂਬੀਆਂ ਜ਼ਰੂਰ ਦੱਸਿਓ ਤੇ ਦੂਜਾ ਕਿੰਨੇ ਦਾ ਸੇਲ ਕਰਨਾ ਆ?
ਇਹ ਅਰੇਬੀਆ ਤੋਂ, ਇਹ ਅਰੇਬੀਆ ਭਾਈ ਤੁਰਦਾ, ਫੁੱਲ ਅਰੇਬੀਆ ਤੁਰਦਾ ਵਧੀਆ।
ਅੱਛਾ, ਫੁੱਲ ਅਰੇਬੀਆ ਆ।
ਹਾਂਜੀ ਹਾਂਜੀ।
ਅਰੇਬੀਆ ਉਹੀ ਜਿਹੜੀ ਜਿਹ 'ਚ ਬੱਬੂ ਮਾਨ ਨੇ ਗੱਲ ਕੀਤੀ ਆ, ਚਾਲ ਅਰੇਬੀਆ।
ਹਾਂਜੀ ਹਾਂਜੀ।
ਲਓ ਜੀ, ਚਾਲ ਅਰੇਬੀਆ ਵਾਲਾ ਘੋੜਾ ਜਿਹਦੀ ਬੱਬੂ ਮਾਨ ਨੇ ਆਪਣੇ ਗਾਣੇ 'ਚ ਗੱਲ ਕੀਤੀ ਆ, ਉਹ ਚਾਲ ਤੁਰਦਾ ਆ।
ਹਾਂਜੀ।
ਅਰੇਬੀਆ ਚਾਲ ਦਾ ਨਾਮ ਆ। ਹੋਰ ਉਹਦੇ ਵਿੱਚ ਕਿਹੜੀਆਂ ਕਿਹੜੀਆਂ ਚਾਲਾਂ ਹੁੰਦੀਆਂ ਉਦਾਂ ਆਪਾਂ ਜਿੱਦਾਂ ਅਰੇਬੀਆ ਕਹਿੰਦੇ ਆ?
ਹੋਰ ਕਾਫੀ ਚਾਲਾਂ ਭਾਜੀ, ਛੋਟੀ ਵੱਡੀ ਚਾਲ ਇਹਦਾ ਅਰੇਬੀਆ ਚਾਲ ਕਹਿੰਦੇ ਆ।
ਅੱਛਾ ਜੀ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਇਹ ਜਿਹੜਾ ਘੋੜਾ ਆ ਅਰੇਬੀਆ ਚਾਲ ਚੱਲਦਾ ਆ ਤੇ ਸਿੰਧੀ ਘੋੜਾ ਆ, ਇਹ ਹੈਗਾ ਸੇਲ ਤੇ ਬਾਈ, ਬਿਲਕੁਲ ਕਤੂਰਿਆਂ ਦੇ ਰੇਟ ਦਾ।
ਸੱਠ ਇੰਚ ਹਾਈਟ ਆ
ਇਹ ਤਾਂ ਦੇਖੋ ਘੋੜਾ ਆ, ਪਰ ਕਤੂਰਿਆਂ ਦੇ ਰੇਟ ਦਾ ਇਹਦਾ ਰੇਟ ਆ। ਬਾਈ, ਰੇਟ ਕਿੰਨਾ ਆ ਦੱਸੋ ਇਹਦਾ?
ਇਹਦਾ ਭਾਈ ਸੱਤਰ।
ਓ ਹੋ ਹੋ, ਬਸ ਪੁੱਤ ਬਸ, ਆਹ ਦੇਖ ਲਓ ਬੜਕ ਘੋੜੇ ਦੀ।
ਗੁੱਸਾ ਕਰ ਗਿਆ, ਗੁੱਸਾ ਗੁੱਸਾ ਕਰ ਗਿਆ ਕਿ ਤੂਰਾ ਕਹਿਤਾ।
ਗੁੱਸਾ ਕਰ ਗਿਆ ਨਾ ਕਤੂਰਿਆ, ਆਪਾਂ ਕਤੂਰਿਆਂ ਦੇ ਕਿਹਾ, ਦੇਖ ਲਓ ਗੁੱਸਾ ਕਰ ਗਿਆ ਆ। ਨਹੀਂ ਵੀ ਨਹੀਂ, ਇਹ ਘੋੜਾ ਆ ਤੇ ਘੋੜਿਆਂ ਦੇ ਰੇਟ ਦਾ ਆ ਸੱਤਰ ਹਜ਼ਾਰ ਰੁਪਏ।
ਹਾਂ ਹਾਂ।
ਭਾਜੀ, ਸੱਤਰ ਹਜ਼ਾਰ।
ਹਾਂਜੀ ਹਾਂਜੀ ਭਾਈ, ਸੱਤਰ
ਲੋ ਜੀ, ਸੱਤਰ ਹਜ਼ਾਰ ਰੁਪਏ ਚ ਤੁਸੀਂ ਆਪ ਸੋਚਿਆ ਆਉਂਦਾ ਕੀ ਆ। ਤੇ ਦੇਖੋ ਘੋੜਾ, ਇੱਕ ਵਾਰ ਬਾਈ ਨੂੰ ਕਹੂੰਗਾ ਬਾਈ ਸਾਰੇ ਪਾਸੇ ਘੁਮਾ ਜਰਾ।
ਸੱਠ ਇੰਚ ਹਾਈਟ ਹੈ ਘੋੜੇ ਦੀ, ਸੱਠ ਇੰਚ ਹਾਈਟ ਹੈ।
ਹਾਂਜੀ, ਸੱਠ ਇੰਚ ਹਾਈਟ ਆ ਘੋੜੇ ਦੇ। ਜੇ ਕਿਸੇ ਨੇ ਸਿੱਖਣਾ ਘੋੜਾ, ਉਹਦੇ ਲਈ ਬਹੁਤ ਵਧੀਆ ਘੋੜਾ ਆ। ਤੇ ਰੰਗ ਵੀ ਦੇਖੋ ਕਿੰਨਾ ਸੋਹਣਾ ਡੱਬ ਖੜੱਬਾ ਰੰਗ ਆ।
ਅਬਲਕ ਘੋੜਾ, ਅਬਲਕ।
ਹੈ ਅਬਲਕ, ਅਬਲਕ ਘੋੜਾ ਆ ਜੀ, ਸਿੰਧੀ ਅਬਲਕ ਘੋੜਾ ਆ ਇਹ, ਅਰੇਬੀਆ ਚਾਲ ਆ ਤੇ ਸਿਰਫ ਸੱਤਰ ਹਜ਼ਾਰ ਰੁਪਏ ਦੇ ਵਿੱਚ।
ਹਾਂਜੀ। ਹਨਾ।
ਕੰਟੈਕਟ ਨੰਬਰ ਰੋਬੀ ਬਾਈ, ਬਾਈ ਜੀ ਕਿਹੜੇ ਬੋਲੋ ਇੱਧਰ।
ਅਠਾਨਵੇਂ ਸੱਤ ਸੌ ਅਠਾਸੀ
ਅਠਾਨਵੇਂ ਸੱਤ ਸੌ ਅਠਾਸੀ ਨੋਟ ਕਰ ਲਓ ਬਾਈ, ਛਿਆਸੀ ਅੱਠ ਚੌਵੀ, ਇੱਥੇ ਕਰੋ ਕਾਲ, ਬਾਈ ਜੀ ਨਾਲ ਕਰੋ ਗੱਲ।
ਛਿਆਸੀ ਅੱਠ ਚੌਵੀ।
ਨਾ ਰੁਪਈਆ ਘੱਟ ਲੈਣਾ ਨਾ ਵੱਧ ਲੈਣਾ ਆ। ਸੱਤਰ ਹਜ਼ਾਰ ਰੁਪਈਆ ਤੁਹਾਡੇ ਲਈ, ਜਿਹੜੇ ਵੀਡੀਓ ਦੇਖ ਕੇ ਸ਼ੇਅਰ ਕਰਕੇ ਆਓਗੇ ਉਹਨਾਂ ਲਈ ਆ, ਬਾਕੀਆਂ ਲਈ ਨਹੀਂ।
ਹਾਂ, ਨਹੀਂ ਕੋਈ ਨਾ, ਆਏ ਨੂੰ ਮਾਣ ਤਾਣ ਕਰਾਂਗੇ ਜ਼ਰੂਰ
ਲਓ ਜੀ, ਬਾਕੀ ਬਾਈ ਕਹਿੰਦਾ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਚੈਨਲ ਸਬਸਕ੍ਰਾਈਬ ਕਰਕੇ ਆਊਗਾ ਤੇ ਲਾਈਕ ਕਰਕੇ ਆਊਗਾ, ਉਹ ਲਈ ਹੋਰ ਮਾਨਤਾਨ ਹੋ ਜਾਊਗਾ।
ਉਹਨਾਂ ਦੇ।
ਤੁਸੀਂ ਆਓ, ਪਹੁੰਚੋ ਜਰੂਰ ਜੇ ਆਰ ਸਟੱਡ।